ਸਟਾਫ ਕਿੰਨਾ ਮੈਮ ਇੱਥੇ? 22 ਬੰਦੇ ਆ। ਹਰ 10 ਬੱਚਿਆਂ ਤੇ ਇੱਕ ਟੀਚਰ ਹੈ ਨਾ। ਮੈਮ, ਪਰਸਨਲੀ ਜ਼ੋਰ ਲਾਓ ਪਿੰਡ 'ਚ, ਰੋਜ਼ ਨਵੇਂ ਕਮਰੇ ਵੀ ਆ ਰਹੇ ਆ, ਬੱਚੇ ਵੱਧ ਚਾਹੀਦੇ ਸਾਨੂੰ। ਕੀ ਸ਼ੁਭ ਨਾਮ ਹੈ ਤੁਹਾਡਾ?
ਸੋਨੀਆ।
ਠੀਕ ਹੈ ਮੈਮ, thank you. Library ਹਰ ਵਕਤ ਖੁੱਲੀ ਰੱਖਣੀ ਹੈ ਮੈਮ।
ਸਰ, ਪਤਾ ਕੀ ਹੁੰਦਾ, ਕਈ ਵਾਰ ਬੱਚੇ ਮਤਲਬ ਉੱਪਰ ਆ ਜਾਂਦੇ ਆ, ਮਤਲਬ ਕੋਐਡ ਹੋਣ ਕਰਕੇ ਸਾਨੂੰ ਥੋੜਾ ਧਿਆਨ ਰੱਖਣਾ ਪੈਂਦਾ। ਪਰ ਜਦੋਂ ਮਤਲਬ ਕਲਾਸਿਸ
ਤੁਸੀਂ ਯਾਨੀ ਲਾਇਬ੍ਰੇਰੀ ਦੇ ਜਦੋਂ ਕਿੰਨੇ ਕਿਹੜਾ ਪੀਰੀਅਡ ਹੁੰਦਾ ਤਾਂ ਇਹ ਕਿ ਕਦੋਂ ਯੂਜ਼ ਕਰਦੇ ਆ ਬੱਚੇ ਇਸ ਲਾਇਬ੍ਰੇਰੀ ਨੂੰ?
ਸਰ, ਜਦੋਂ ਪੀਰੀਅਡ ਹੁੰਦਾ ਲਾਇਬ੍ਰੇਰੀ ਤੋਂ ਆਉਂਦੇ ਆ।
ਤੇ ਰਿਸੈਸ ਟਾਈਮ?
ਰਿਸੈਸ ਟਾਈਮ ਫਿਰ ਬੰਦ ਕਰ ਦਿੰਦੇ ਆ।
ਇੱਧਰ ਕੀ ਹੈ?
ਮੈਮ ਫੋਰ।
ਮੈਮ, ਇੱਕ ਅੱਧੀ ਕਲਾਸ ਉੱਤੇ ਸ਼ਿਫਟ ਕਰ ਦਿਓ, ਤੁਹਾਡੀ ਉਹ ਵਾਲੀ ਪ੍ਰੋਬਲਮ ਵੀ ਸੋਲਵ ਹੋ ਜਾਊਗੀ। ਥੱਲੇ ਇੰਨੇ ਫਿਲਥੀ ਰੂਮਸ ਹੈ, ਨਵਾਂ ਉਧਰ ਤੋੜ ਕੇ ਨਵਾਂ ਬਣਾ ਦਿੰਦੇ ਹਾਂ। ਇੱਕ ਅੱਧੀ ਕਲਾਸ ਇੱਥੇ ਸ਼ਿਫਟ ਕਰ ਦਿਓ।
ਸਰ, ਆਰਟ ਰੂਮ ਆ ਨਾ, ਤੇ ਉਹਦੇ ਕਰਕੇ ਮੇਰੇ ਆਪਣੀ ਪੇਂਟਿੰਗਸ ਬੱਚਿਆਂ ਨੇ ਬਣਾਈਆਂ ਹੋਈਆਂ ਨਾ, ਉਹ ਫਿਰ ਖਰਾਬ ਕਰ ਦਿੰਦੇ।
ਮੈਮ, ਤੁਹਾਨੂੰ ਥੱਲੇ ਦੇ ਦਿੰਦੇ ਆਰਟ ਰੂਮ, ਬਟ ਬੱਚਿਆਂ ਨੂੰ ਜਿਹੜੇ ਸਾਡੇ ਭਵਿੱਖ ਹੈ, ਇਹ ਤਾਂ ਕਿੰਨੀ ਵਾਰ ਦਿਨ 'ਚ ਕਿੰਨੀ ਵਾਰੀ ਯੂਜ਼ ਹੁੰਦਾ ਹੈ?
ਸਰ, ਜਦੋਂ ਪੀਰੀਅਡ ਲਗਾਉਂਦੇ।
ਕਿੰਨੇ ਪੀਰੀਅਡ ਹੈ ਦਿੰਦੇ?
ਮੇਰੇ ਪੰਜ ਕਦੇ ਛੇ ਕਦੇ ਏਦਾਂ।
ਟੋਟਲ ਪੀਰੀਅਡ ਕਿੰਨੇ ਦਿਨ 'ਚ?
30 ਨਹੀਂ, ਡੇਲੀ ਦੇ ਪੰਜ ਕਦੇ ਹੁੰਦੇ ਆ, ਕਦੇ ਛੇ ਹੁੰਦੇ ਆ।
ਤਾਂ ਮਤਲਬ ਸਾਰਾ ਦਿਨ ਹੀ ਹੁੰਦੇ ਆ?
ਹਾਂਜੀ।
ਪਰ ਲੱਗਦਾ ਤਾਂ ਨਹੀਂ ਕਿ ਇੱਥੇ ਕੋਈ ਯੂਜ਼ ਹੁੰਦਾ ਹੋਊਗਾ।
ਸਰ, ਨਹੀਂ, ਅੱਜ ਨਹੀਂ ਆਏ।
ਸਾਡੇ ਬੱਚੇ ਸਰ ਟੈਲੈਂਟਡ ਬਹੁਤ ਹੈ।
ਪਤਾ ਕੀ, ਉਹ ਥੱਲੇ ਉਹ ਵਾਲਾ ਪੋਰਸ਼ਨ ਤੋੜ ਕੇ ਨਵਾਂ ਬਣਾ ਦਾਂਗੇ। ਇੱਥੇ ਥੋੜੇ ਕਲਾਸਰੂਮਸ ਵਧੀਆ ਲੱਗਦੇ ਨੇ, ਉਹ ਬੁਰੀ ਹਾਲਤ ਹੈ ਉਹਨਾਂ ਕਲਾਸਰੂਮਸ ਦੀ। ਕਿੰਨੇ ਬੱਚੇ ਹੈ ਤੁਹਾਡੇ ਕੋਲ?
ਸਰ, ਮੇਰੇ ਕੋਲ 9th ਦੇ 21 ਹੈ ਤੇ ਸਰ 10th ਦੇ 19 ਹੈ।
ਤੇ ਬੱਚਿਆਂ ਨੂੰ ਜੇਕਰ ਕੋਈ ਪ੍ਰੈਕਟੀਕਲ ਲੈ ਲਈ ਸਮਝ ਆਉਂਦਾ, ਕੀ ਕੀ ਕਰਾਉਂਦੇ ਹੋ, ਕੀ ਕੀ ਸਿਖਾਉਂਦੇ ਹੋ ਉਹਨਾਂ ਨੂੰ?
ਸਰ, ਜਿੱਦਾਂ ਇਹ ਪਾਈਪ ਬੈਂਡਿੰਗ ਮਸ਼ੀਨ ਹੈ, ਵੱਡੀ ਪਾਈਪ ਹੋ ਗਈ, ਛੋਟੀ ਹੈ, ਕਟਿੰਗ ਇਹਨਾਂ ਨੇ ਕਰੀ ਹੋਈ ਹੈ, ਆਹ ਥਰੈਡਿੰਗ ਡਾਈਜ਼ ਵਗੈਰਾ ਨੇ। ਪਾਈਪ ਕਟਿੰਗ, ਗ੍ਰਾਈਂਡਰ ਵੀ ਚਲਾ ਲੈਂਦੇ ਬੱਚੇ। ਇਵਨ ਕਿ ਬਹੁਤ ਸਾਰੇ ਬੱਚੇ ਸਰ ਇਹੋ ਜਿਹੇ ਜਿਹੜੇ ਉਹ ਜਿੱਦਾਂ ਸਕਸੈਸ ਸਟੋਰੀ ਦੇ ਰਿਗਾਰਡਿੰਗ ਆਉਂਦਾ ਨਹੀਂ ਆਪਣਾ ਪੰਜਾਬ ਸਰਕਾਰ ਦਾ ਵੀ ਬੱਚੇ ਕਿਆ ਕਰਦੇ, ਬਹੁਤ ਸਾਰੇ ਹਾਂਜੀ ਸਰ, ਬੱਚੇ ਕੰਮ ਵੀ ਕਰਦੇ, ਕਈ ਵਾਰ ਸਿੱਖਦੇ ਨਾਲ ਨਾਲ ਕਰੀ ਜਾਂਦੇ।
ਬਿਜ਼ਨਸ ਬਲਾਸਟਰਸ ਚ। ਤੁਹਾਡੇ ਕਿੰਨੇ ਪੀਰੀਅਡ ਹੁੰਦੇ ਆ?
ਸਰ, ਮੇਰਾ ਇੱਕ 9th 'ਚ, ਇੱਕ 10th 'ਚ ਰੋਜ਼ ਨੂੰ।
ਰੋਜ਼?
ਹਾਂਜੀ, ਰੋਜ਼।
ਤੇ ਇੱਥੇ ਕਿਉਂ ਨਹੀਂ ਰਹਿੰਦੇ? ਇੰਨਾ ਵਧੀਆ ਕਲਾਸ ਹੈ।
ਨਹੀਂ ਸਰ, ਅੱਜ ਐਡਜਸਟਮੈਂਟ ਸੀ ਮੇਰੀ, ਕਿਸੇ ਹੋਰ ਪੀਰੀਅਡ ਸੀਗਾ, ਲੈਬ ਵਾਲਾ ਪੀਰੀਅਡ
ਦਿਨ 'ਚ ਦੋ ਵਾਰੀ ਯੂਜ਼ ਹੁੰਦਾ ਹੈ?
ਹਾਂਜੀ।
ਇਹਨੂੰ ਯੂਜ਼ ਕਰੋ ਮੈਮ, ਇਹਨੂੰ ਵੀ ਲੈਬ ਨੂੰ ਜਿਹਨੂੰ ਵੀ ਉਹਨੂੰ ਕਹੋ ਡੀਓ ਨੂੰ ਕਿ ਕਰਕੇ ਵੀ ਆ ਕੇ ਗਏ ਯੂਜ਼ ਕਰੋ ਪੋਰਸ਼ਨ।
ਠੀਕ।
ਤੁਹਾਡੇ ਸਕੂਲ ਦਾ ਵੈਸੇ ਤੇ ਉਹ ਵਾਲਾ ਵੀ ਕਾਫੀ ਇੰਪਰੂਵ ਹੋਣ ਵਾਲਾ ਉੱਧਰਲਾ ਸੈਕਸ਼ਨ। ਪ੍ਰਾਇਮਰੀ ਸਕੂਲ ਕੋਟਲਾ Shri K R Buddhi Raja IAS commissioner Ambala division 29/7/61। ਠੀਕ ਹੈ ਮੈਮ, ਇਹਨੂੰ ਇੱਕ ਤਾਂ ਇਹਨੂੰ ਕਲਰ ਕਰਾਉਂਦੇ ਆ ਤੇ ਇੱਧਰ ਵਾਲੀ ਬਿਲਡਿੰਗ ਜਿਹੜੀ ਤੁਹਾਡੀ ਕੁਛ ਨਾ ਕੁਛ ਰਿਪੇਅਰ ਲਈ ਦਿੰਦੇ ਆ।
ਸਰ, ਇਹ ਤਾਂ ਨਾ ਪਹਿਲਾਂ ਇਹਨਾਂ ਨੇ ਲਿਖ ਕੇ ਦਿੱਤਾ ਹੋਇਆ ਮੇਰੇ ਤੋਂ ਪਹਿਲਾਂ।
ਹਾਂ, This is unsafe ਹੈ ਨਾ?
ਹਾਂ।
ਲੱਗ ਰਿਹਾ ਤਾਂ ਤੋੜ ਕੇ ਤਾਂ ਹੀ ਤਾਂ ਬਸ ਪੂਰਾ ਹਿੱਸਾ ਨਾ। ਤੋ ਕਿੰਨੇ ਕਲਾਸਰੂਮਸ ਹੈ ਇੱਧਰ? 1, 2, 3, 4, 5। ਇਹਦੇ ਲਿਖ ਕੇ ਦਿਓ ਕਿ ਅਨਸੇਫ ਹੈ, ਤੋੜੋ, ਤੁਹਾਨੂੰ 8-10 ਨਵੇਂ ਕਲਾਸ, ਡਬਲ ਸਟੋਰੀ ਬਣ ਜਾਊਗੀ, ਫਿਰ ਤੁਹਾਡਾ ਸਕੂਲ ਬਹੁਤ ਸੋਹਣਾ ਬਣ ਜਾਊਗਾ। ਠੀਕ ਹੈ ਮੈਮ, thank you. ਹਾਂ, ਉਹ ਵੀ ਕਰਵਾ ਦਿੰਦੇ ਹਾਂ, ਪਲੱਸ ਇਹਨੂੰ ਜਦੋਂ ਕਰੂੰਗੇ, ਜਿਹੜਾ ਵੀ ਉੱਥੇ ਆਊਗਾ ਡਿਜ਼ਾਈਨ, ਉਹਨੂੰ ਵੀ ਕਹਿ ਦਿਓ ਇੱਕ ਦੋ ਕਲਾਸਰੂਮ ਇੱਧਰ ਵੀ, ਪਰ ਇੱਥੇ ਨਹੀਂ, ਪਰ ਇੱਥੇ ਵੀ ਤੁਸੀਂ ਕੋਰੀਡੋਰ ਬਣਾ ਸਕਦਾ ਕਿ ਪੂਰਾ ਤੁਹਾਡਾ ਸਕੂਲ ਵਧੀਆ ਬਣ ਜਾਣਾ।
ਐਂਟਰ ਕਰ ਦਿਓ ਉਹ ਵੀ।
ਥੱਲੇ ਵਾਲੇ ਆ ਰੂਮ ਸੇਫ ਨੇ ਸਾਰੇ?
ਇਹ ਤਾਂ ਠੀਕ।
ਬਟ ਇਹ ਕਾਫੀ ਬੁਰੀ ਹਾਲਤ ਲੱਗਦੀ ਹੈ ਨਾ ਦੇਖਣ ਨੂੰ, ਤਾਂ ਇਹਨੂੰ ਠੀਕ ਕਰਾ।
ਹਾਂਜੀ, ਅਸੀਂ ਦੋ ਵਾਰ ਲਿਖੇ।
ਅਸੀਂ ਸਰ ਦੋ ਵਾਰੀ ਲਿਖਤਾ ਸੀਗਾ ਡਿਪਾਰਟਮੈਂਟ ਨੂੰ, ਉਹਨਾਂ ਨੇ ਕੀਤਾ ਹੀ ਨਹੀਂ। ਕਹਿੰਦੇ ਯਾਰ ਛੱਤਾਂ ਤੋਂ ਕੁਝ ਗਿਰਿਆ ਹੋਇਆ ਸੀ ਉਹਨਾਂ ਨੇ ਕੀਤਾ।
ਮੈਂ ਕਹਿੰਦਾ ਨਹੀਂ, ਉਹ ਤਾਂ ਜ਼ਰੂਰੀ ਥੋੜੀ ਹੈ ਕਿ ਜਦ ਤੱਕ ਛੱਤਾਂ 'ਚੋਂ ਗਿਰੇ ਤਦ ਤੱਕ ਕੋਈ।
ਹਾਂ, ਨਹੀਂ, ਕੰਧਾਂ ਅਲੱਗ ਹੈ ਸਰ, ਅੰਦਰ ਦੇਖੋ ਤਾਂ।
ਹਾਂ, ਨਹੀਂ ਪਤਾ ਲੱਗਦਾ ਦੇਖ ਕੇ ਸਰ, ਆਲਮੋਸਟ 7, ਹਾਂ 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 ਹਾਂ, 60 60 70 ਸਾਲ ਪੁਰਾਣਾ ਜਿਹੜੀ ਸਟਰਕਚਰ ਹੈ।
ਹਾਂ, ਦੀਵਾਰ ਮਤਲਬ 1964 ਡੀਸੀ ਅੰਬਾਲਾ ਨੇ ਉਦਘਾਟਨ ਕੀਤਾ ਹੋਇਆ 1964।
Thank you, thank you, ਧੰਨਵਾਦ ਜੀ।
ਲੈ ਲਓ ਸਰ।
ਨਹੀਂ ਜੀ, ਧੰਨਵਾਦ। ਤੁਸੀਂ ਕੀ ਪੜ੍ਹਾਉਂਦੇ ਹੋ ਇੱਥੇ?
ਮੈਂ ਮੈਥ ਪੜ੍ਹਾਉਂਦਾ ਸਰ।
ਇਹ ਦੁਬਾਰਾ ਉਹਨਾਂ ਨੂੰ ਮੇਰੇ ਤੋਂ ਲਿਖਵਾਓ ਨੋਟ, ਉਹਨਾਂ ਨੂੰ ਕਹੋ PWD ਨੂੰ ਕਹੋ ਵੀ ਕਰਕੇ ਇਹ ਕਰਕੇ ਦੇਣ, ਤੇ ਇੱਥੇ ਜਿਹੜੇ ਹੈ SMC ਨੂੰ ਦੇ ਦਿਓ ਗ੍ਰਾਂਟ, ਥਰੂ SMC ਬਣਵਾਓ। ਹਾਂ, ਥਰੂ SMC ਬਣਾਓ। 1, 2, 3।
ਵੈਸੇ ਸਰ, ਜੇ ਮਤਲਬ ਕਿ ਸਾਰਾ ਪੋਰਸ਼ਨ ਹੀ ਬਿਲਕੁਲ ਹੋ ਜਾਵੇ ਤਾਂ
ਹਾਂ,
ਉਹ ਵੀ 80 ਦਾ ਹੀ ਬਣਿਆ ਹੋਇਆ
ਬਹੁਤ ਬੈਟਰ ਹੈਗਾ
ਉਹ ਹੀ ਬੈਸਟ।
ਸਰ, ਉਹ ਵੀ ਬੜਾ ਪੁਰਾਣਾ, ਉਹਨੂੰ ਵੀ 50 ਸਾਲ ਹੋ ਗਏ ਸਰ।
ਸਭ ਪੂਰਾ ਪੋਰਸ਼ਨ ਵੀ ਇਹ ਸਾਰੇ ਸਰ ਨਵੇਂ ਪੋਰਸ਼ਨ ਹੈਗੇ ਸਰ, 10-15 ਸਾਲ ਹੀ ਹੋਏ ਤਕਰੀਬਨ ਸਰ ਇਹਨਾਂ ਨੂੰ।
ਤੇ ਸੇਮ ਜਿਹੜੀ ਸਿਮਿਲੈਰਿਟੀ ਆ ਜੂਗੀ ਸਕੂਲ 'ਚ।
ਹਾਂਜੀ ਹਾਂਜੀ ਹਾਂਜੀ।
ਹਾਂਜੀ, ਸੇਮ ਉੱਪਰ ਤੋਂ
ਤਾਂ ਇਹਨੂੰ ਬਣਾਉਂਗੇ ਇਦਾਂ ਹੀ ਉੱਤੇ ਥੱਲੇ ਕਰਕੇ, ਬਣਾਉਣਾ ਇਦਾਂ ਹੀ ਪੈਣਾ।
ਬਣਨਾ ਤਾਂ ਇੱਦਾਂ ਹੀ ਬਣਨਾ,
ਰਿਕੁਆਇਰਮੈਂਟ ਆਏਗੀ ਸਰ ਉੱਪਰ
ਹੂੰ।
ਨਹੀਂ, ਬਣਨਾ ਇੱਦਾਂ ਹੀ ਹੈ ਸਰ।
ਜਿਵੇਂ ਕੋਈ।